ਪਿੰਡ ਤੋਂ nursery ਸ਼ਿਫਟ ਹੋ ਕੇ ਇੱਥੇ ਆਈ ਹੈ।
ਇਹ ਹਾਂਜੀ।
ਤੇ
ਪਰ ਨਹੀਂ ਜੀ, ਇਹ ਚੰਡੀਗੜ੍ਹ ਦੀ ਨਰਸਰੀਆਂ ਨੂੰ ਵੀ ਮਾਤ ਪਾਉਂਦੀ ਹੈ। ਮੈਂ ਦੇਖਿਆ ਹੋਇਆ ਅਸੀਂ ਵੀ ਬਹੁਤ, ਸਾਡਾ ਤਾਂ ਏਰੀਆ ਇੱਧਰ ਮੋਗਾ, ਲੁਧਿਆਣਾ, ਚੰਡੀਗੜ੍ਹ ਜਾਂਦਾ ਹੈਗਾ।
ਜੀ ਜੀ।
ਪਰ ਬਹੁਤ ਵਧੀਆ। ਪਰ ਇੱਕ ਗੱਲ ਹੋਰ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਸਾਨੂੰ ਲੱਗੀ ਆ, ਜਿਨ੍ਹਾਂ ਦੇ ਉਹਨਾਂ ਦੇ ਪ੍ਰਾਈਸ ਫਿਕਸ ਹੈ।
ਜੀ ਜੀ ਜੀ।
ਜਿਹੜੀ ਚੀਜ਼ ਦਾ ਤੁਹਾਨੂੰ ਰੇਟ ਜੇ 200 ਦੀ ਤਾਂ ਤੁਹਾਨੂੰ 200 ਦੀ ਹੀ ਮਿਲਣੀ ਹੈ। ਜੇ ਤੁਹਾਨੂੰ ਚੀਜ਼ 3500 ਦੀ ਆ ਜਾਂ ਕੋਈ 4000 ਦਾ, 5000 ਦੀ, ਤੁਹਾਨੂੰ ਉਨੀ ਹੀ ਮਿਲਣੀ ਆ। ਕੋਈ ਬਾਰਗੇਨਿੰਗ ਵਾਲੀ ਗੱਲ ਨਹੀਂ ਹੈਗੀ ਹੈ।
ਜੀ ਜੀ ਜੀ।
ਕਿਉਂਕਿ ਬਾਰਗੇਨਿੰਗ ਜਿੱਥੇ ਆਪਾਂ ਨੂੰ ਫਿਕਸ ਪ੍ਰਾਈਸ ਮਿਲੇ, ਆਪਣਾ ਮਨ ਉੱਥੇ ਹੀ ਜ਼ਿਆਦਾ ਟਿਕਦਾ ਹੈਗਾ ਜੀ।
ਜੀ ਜੀ ਜੀ, ਸਹੀ ਹੈ।
ਹਾਂਜੀ, ਬਹੁਤ ਵਧੀਆ ਲੱਗਾ ਇੱਥੇ ਆ ਕੇ ਜੀ।
ਚਲੋ, ਨਹੀਂ ਨਹੀਂ, ਤੁਹਾਡਾ ਜੀ ਜੀ।
ਤੁਹਾਡਾ ਸ਼ੁਕਰੀਆ ਬਹੁਤ ਬਹੁਤ, ਤੁਸੀਂ ਸਾਨੂੰ ਬਹੁਤ ਵਧੀਆ ਡੀਲ ਕੀਤਾ। ਹਾਂਜੀ।
ਸਭ ਤੋਂ ਜਿਹੜਾ ਪਲੱਸ ਪੁਆਇੰਟ ਹੈ, ਤੁਸੀਂ ਭੁੱਲ ਗਏ ਹੋ ਵੀ ਬੂਟੇ ਤੁਸੀਂ ਦੇਖੋ, ਤੁਸੀਂ ਮੇਰੇ ਖਿਆਲ ਨਾਲ ਤੁਸੀਂ ਲਗਭਗ 9 ਵਜੇ ਇੱਥੇ ਪਹੁੰਚ ਆਏ ਹੋਣੇ ਆ।
ਹਾਂਜੀ, ਅਸੀਂ 8:30, 8, 8:30 ਅਸੀਂ ਪਹੁੰਚ ਗਏ ਜੀ।
8:30, 8:30 ਪਹੁੰਚ ਗਏ ਤੁਸੀਂ।
ਹਾਂਜੀ।
ਜੇ ਕਿਤੋਂ ਹੋਰ nursery 'ਚ ਪੌਦੇ ਲੈਣ ਆਉਣਾ, ਮੇਰੇ ਹਿਸਾਬ ਨਾਲ 15-20 ਮਿੰਟ ਦਾ ਕੰਮ ਹੈ, ਤੁਹਾਨੂੰ 2.5-3 ਘੰਟੇ ਤੁਹਾਨੂੰ ਹਰੇਕ ਚੀਜ਼, ਕਿਹੜਾ ਬੂਟਾ ਕਿਵੇਂ ਲਾਉਣਾ ਹੈ।
ਹਾਂਜੀ, ਲੱਗ ਗਏ ਸਾਰਾ ਜੀ। ਜ਼ਿਆਦਾ ਬਹੁਤ ਵਧੀਆ ਲੱਗਾ ਜੀ।
ਜੀ ਜੀ
ਮੈਂ ਲੁਧਿਆਣੇ ਦੀ ਨਰਸਰੀਆਂ 'ਚ, ਮੋਗੇ ਦੀਆਂ ਨਰਸਰੀਆਂ 'ਚ, ਸਾਰੀਆਂ ਵਿੱਚ ਹੀ ਅਸੀਂ ਗਏ ਹਾਂ ਅੰਦਰ, ਪਰ ਜੋ ਸਾਨੂੰ ਇਸ nursery ਵਿੱਚ ਮਿਲਿਆ ਉਹ ਸਾਨੂੰ ਕਿਤੇ ਵੀ ਨਹੀਂ ਮਿਲਿਆ ਗਾ।
ਜੀ ਜੀ ਜੀ
ਸਾਡਾ ਜੀ ਕਰਦਾ ਕਿ ਅਸੀਂ ਬਾਰ-ਬਾਰ ਇੱਥੇ ਆਈਏ। ਹਾਂ, ਇੰਨਾ ਜ਼ਰੂਰ ਹੈ ਕਿ ਸਾਨੂੰ ਦੂਰ ਬਹੁਤ ਪੈਂਦਾ ਹੈਗਾ, 1.5-2 ਘੰਟੇ ਦੇ ਰਸਤਾ, ਪਰ ਚੀਜ਼ ਚੰਗੀ ਮਿਲ ਜਾਵੇ ਤੇ ਫਿਰ ਸਾਨੂੰ ਆਉਣਾ ਜਾਣਾ ਵੀ ਕੋਈ ਜ਼ਿਆਦਾ ਉਹ ਨਹੀਂ ਰੱਖਦਾ ਹੈਗਾ ਸਾਨੂੰ।
ਜੀ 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 ਜੀ।
ਹਾਂਜੀ, ਬਹੁਤ ਵਧੀਆ ਲੱਗਾ ਇੱਥੇ ਆ ਕੇ ਜੀ। ਤੁਹਾਡਾ ਸ਼ੁਕਰੀਆ ਬਹੁਤ ਬਹੁਤ, ਤੁਸੀਂ ਸਾਨੂੰ ਬਹੁਤ ਵਧੀਆ ਡੀਲ ਕੀਤਾ, ਹਰ ਇੱਕ ਚੀਜ਼ ਦੀ ਜਾਣਕਾਰੀ ਦਿੱਤੀ ਹੈ ਇਹਨਾਂ ਨੇ, ਖਾਦ ਦਿੱਤੀ ਆ ਜੋ ਵਿੱਚ ਜਿਸ ਤਰ੍ਹਾਂ ਕਿਵੇਂ ਬੂਟਾ ਲਾਉਣਾ ਹੈ, ਕਿਵੇਂ ਉਹਨੂੰ ਤਿਆਰ ਕਰਨਾ ਹੈ, ਕਿੰਨਾ ਉਹਨੂੰ ਪਾਣੀ ਪਾਉਣਾ ਹੈ, ਕਿੰਨੀ ਉਹਨੂੰ ਖਾਦ ਪਾਉਣੀ ਹੈ, ਉਹ ਸਾਰਾ ਕੁਛ ਇਹਨਾਂ ਨੇ ਪ੍ਰੋਪਰ ਸਾਨੂੰ ਦੱਸਿਆ ਹੈਗਾ।
ਨਹੀਂ ਨਹੀਂ, ਤੁਹਾਡਾ ਜੀ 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 ਜੀ
ਤੇ ਬਹੁਤ ਵਧੀਆ ਸਾਨੂੰ 2-2.5 ਘੰਟੇ ਸਾਡੇ ਨਾਲ ਇਹਨਾਂ ਨੇ ਸਪੈਂਡ ਕੀਤੇ।
ਜੀ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੀ। ਤੁਸੀਂ ਆਮ ਸਾਡੇ ਕੋਲ ਜਿਹੜੀਆਂ ਭੈਣਾਂ ਨੇ ਜੀ, ਉਹ ਗਮਲੇ ਗੁਮਲੇ ਲੈਣ ਆਉਂਦੀ ਆ।
ਨਹੀਂ ਨਹੀਂ, ਹਾਂਜੀ।
ਸੋ ਮੈਂ ਪਹਿਲੀ ਵਾਰ ਵੇਖਿਆ ਵੀ ਭੈਣ ਜੀ ਹੋਰੀ ਖੁਦ ਜਿਹੜੇ ਆ, ਇਹਨਾਂ ਦੇ ਨਾਲ ਡੇਅਰੀ ਵੀ ਹੈ ਤੇ ਨਾਲ ਜਿਹੜੇ ਬੂਟੇ ਵੀ ਇੰਨੇ ਨਾਲ ਇਹ ਪਾਲ ਰਿਹਾ। ਇਹ ਵਾਤਾਵਰਨ ਪ੍ਰੇਮੀ ਭੈਣਾਂ ਬਹੁਤ ਘੱਟ ਮਿਲਦੀਆਂ, ਪਰ ਮੈਂ ਤਾਂ ਇਹ ਕਹਿੰਦਾ ਨਾ ਵੀ ਜਿੱਥੇ ਜਿਹੜੀਆਂ ਮੱਝਾਂ ਹੈ ਜਾਂ ਜਿਹੜੇ ਬੂਟੇ ਆ, ਜਿੱਥੇ ਸਾਡੀਆਂ ਭੈਣਾਂ ਦਾ, ਲੇਡੀਜ਼ ਦਾ ਜਿਹੜਾ ਧਿਆਨ ਨਹੀਂ ਨਾ, ਉੱਥੇ ਉਹ ਸਕਸੈਸ ਨਹੀਂ ਹੁੰਦੀਆਂ।
ਹਾਂਜੀ ਹਾਂਜੀ। ਹਾਂਜੀ, ਨਹੀਂ ਨਹੀਂ, ਸਾਡਾ ਸਾਰਾ ਦਿਨ ਇਹਨਾਂ 'ਚ ਹੀ ਨਿਕਲਦਾ ਜੀ।
ਹਾਂਜੀ ਹਾਂਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗ੍ਰੀਨਲੈਂਡ nursery ਨਾਲ ਜੁੜੇ ਹੋ। ਤੇ ਜਦੋਂ ਕੋਈ ਬਾਹਰੋਂ ਬੂਟੇ ਲੈਣ ਆਉਂਦਾ ਹੈ ਤਾਂ ਮਨ 'ਚ ਬੜੀ ਖੁਸ਼ੀ ਹੁੰਦੀ ਹੈ। ਸਾਡੇ ਭੈਣ ਜੀ ਅੱਜ ਮੋਗੇ ਤੋਂ ਸਾਡੇ ਕੋਲ ਆਇਆ ਹੈ ਬੂਟੇ ਲੈਣ। ਤਕਰੀਬਨ ਇਹ 30-35 ਬੂਟੇ ਲੈ ਕੇ ਚੱਲੇ ਆ ਤੇ nursery ਨੇ ਵਿਜ਼ਿਟ ਕੀਤੀ ਹੈ। ਭਾਵੇਂ ਅਜੇ ਗੱਡੀ ਸਾਡੀ ਹੁਣੀ ਇੱਥੇ ਪਹੁੰਚੀ ਹੈ ਤੇ ਫਰੂਟ ਜਿਹੜਾ ਆਲਰੇਡੀ ਆਪਣੇ ਕੋਲ ਪਿਆ ਹੀ ਹੈ, ਕੁਛ ਆਈਟਮਾਂ ਨਵੀਆਂ ਵੀ ਆਈਆਂ, ਜਿਹਦੇ ਵਿੱਚ ਰੈੱਡ ਨਿੰਬੂ ਹੈ, ਰੈੱਡ ਕਟਹਲ ਹੈ ਔਰ ਰੈੱਡ ਔਲਾ ਹੈ। ਕੁਝ ਹੋਰ ਆਈਟਮਾਂ ਨਵੀਆਂ ਹੈ ਜਿਹੜੀਆਂ ਇਸ ਵਾਰੀ ਜਿਹੜੀਆਂ ਨੀਲਕੰਠ ਨੇ ਨਵੀਆਂ ਤਿਆਰ ਕੀਤੀਆਂ।
ਸੋ ਅਸੀਂ ਜੇ ਭੈਣ ਜੀ ਦੁਬਾਰਾ ਨਾ ਵੀ ਪਹੁੰਚੇ ਤਾਂ ਅਸੀਂ ਉਹ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਕੀ ਭੈਣ ਜੀ ਹੋਰੀ ਇੰਨਾ ਦੂਰੋਂ ਚੱਲ ਕੇ ਆਇਆ ਹੈ, ਉਹਨਾਂ ਨੂੰ ਕਿਵੇਂ ਲੱਗਿਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਡਾ ਨਾਮ ਜੀ?
ਹਾਂਜੀ ਹਾਂਜੀ। ਮੇਰਾ ਨਾਮ ਰੁਪਿੰਦਰ ਕੌਰ ਹੈ ਜੀ।
ਜੀ ਜੀ, ਦੱਸਿਓ ਕਿੱਥੋਂ ਆਏ ਹੋ?
ਮੈਂ ਪਿੰਡ ਅਜੀਤਵਾਲ ਮੋਗੇ ਤੋਂ ਆਈ ਹਾਂ ਜੀ।
ਜੀ ਜੀ।
ਹਾਂਜੀ
ਤੇ ਤੁਸੀਂ ਕਈ ਵਾਰੀ ਹੁੰਦੀ ਆ ਵੀ ਫੇਕ ਵੀਡੀਓ ਹੁੰਦੀ ਆ, ਬੰਦਾ ਅੱਗੇ ਆਉਂਦਾ ਹੁੰਦਾ ਕੁਝ ਵੀ ਨਹੀਂ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਜੀ?
ਹਾਂਜੀ ਹਾਂਜੀ। ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ ਜੀ।
ਜੀ ਜੀ
ਜਿਹੜੇ ਵਾਤਾਵਰਨ ਪ੍ਰੇਮੀ ਆ, ਉਹ ਇੱਥੇ ਆਉਣਗੇ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗੂਗਾ ਜੀ।
ਜੀ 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 ਜੀ
ਜੋ ਅਸੀਂ ਵੀਡੀਓ ਵਿੱਚ ਵੇਖਿਆ ਸੀ, ਉਹੀ ਪਾਇਆ ਅੱਜ ਅਸੀਂ। ਇੱਥੇ ਹਰ ਫਰੂਟ ਦੇ ਬੂਟੇ, ਜੋ ਮਰਜ਼ੀ ਲਓ ਤੁਸੀਂ ਆਪਣੀ ਮਰਜ਼ੀ ਦੇ ਨਾਲ, ਹਰ ਤਰ੍ਹਾਂ ਦਾ ਫਰੂਟ, ਹਰ ਤਰ੍ਹਾਂ ਦੀ ਕੀਮਤ ਵਾਜਬ ਕਿਸਮਾਂ ਤੇ ਮਿਲਦੀ ਆ।
ਜੀ ਜੀ ਜੀ
ਤੇ ਅੱਜ ਮੈਨੂੰ 30-35 ਬੂਟੇ ਵਿੱਚੋਂ ਪਸੰਦ ਆਏ ਆ ਤੇ ਮੈਂ ਲੈ ਕੇ ਚੱਲੀ ਆ।
ਜੀ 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 ਜੀ
ਇਹਨਾਂ ਦੀ ਵੀਡੀਓ ਦੇਖਿਆ ਸੀ ਮੈਂ, ਹਰ ਇੱਕ ਵੀਡੀਓ ਉਹਨਾਂ ਦੀ ਦੇਖਦੀ ਸੀ ਤੇ ਮੈਨੂੰ ਬਹੁਤ ਲਾਈਕ ਹੁੰਦੀਆਂ ਸੀਗੀਆਂ, ਇਸ ਕਰਕੇ ਮੈਂ ਅੱਜ ਆਪ ਵਿਜ਼ਿਟ ਕੀਤੀ ਆ ਇੱਥੇ ਆ ਕੇ।
ਜੀ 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 ਜੀ। ਤੁਹਾਨੂੰ ਕੋਈ ਐਦਾਂ ਲੱਗਿਆ ਵੀ ਜਿਵੇਂ ਆਮ ਨਰਸਰੀਆਂ ਦੇ ਵਿੱਚ ਤੁਸੀਂ ਜਾਂਦੇ ਹੋ ਨਾ ਜੀ, ਮਤਲਬ ਕਿ ਉਹਨਾਂ ਦਾ ਰੱਖ ਰਖਾਓ ਜਾਂ ਜਿਵੇਂ ਵਿੱਚ ਘਾਹ ਫੂਸ ਹਨਾ ਉਦਾਂ ਦਾ?
ਹਾਂਜੀ। ਨਾ ਜੀ ਨਾ ਨਾ, ਬਹੁਤ ਸਫਾਈ ਹੈ, ਬਹੁਤ ਹੀ ਵਧੀਆ, ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ।
ਜੀ ਜੀ
ਜੇ ਚੀਕੂ ਮੰਨ ਲਓ, ਉਹਦੇ ਵਿੱਚ ਤੁਹਾਨੂੰ ਦੋ ਤਿੰਨ ਵੈਰਾਈਟੀਆਂ ਮਿਲਣਗੀਆਂ, ਅੰਬਾਂ ਵਿੱਚ ਪਤਾ ਨਹੀਂ ਕਿੰਨੀਆਂ ਕੁ ਵੈਰਾਈਟੀਆਂ ਮਿਲਦੀਆਂ।
ਜੀ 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 ਜੀ। ਉਹਦੇ ਵਿੱਚ ਸਾਡੇ ਕੋਲ 15 ਵੈਰਾਈਟੀਆਂ ਭੈਣ ਜੀ ਉਹ ਹੈ ਜਿਹੜੀਆਂ ਪੰਜਾਬ ਵਿੱਚ ਕਾਮਯਾਬ ਹੈ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਵਧੀਆ ਲੱਗਾ ਜੀ।
ਜੀ ਜੀ
ਮੈਂ ਲੁਧਿਆਣੇ ਦੀ ਨਰਸਰੀਆਂ 'ਚ, ਮੋਗੇ ਦੀਆਂ ਨਰਸਰੀਆਂ 'ਚ, ਸਾਰੀਆਂ ਵਿੱਚ ਹੀ ਅਸੀਂ ਗਏ ਹਾਂ ਅੰਦਰ, ਪਰ ਜੋ ਸਾਨੂੰ ਇਸ nursery ਵਿੱਚ ਮਿਲਿਆ, ਉਹ ਸਾਨੂੰ ਕਿਤੇ ਵੀ ਨਹੀਂ ਮਿਲਿਆ ਗਾ।
ਜੀ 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 ਜੀ
ਸਾਡਾ ਜੀ ਕਰਦਾ ਕਿ ਅਸੀਂ ਬਾਰ-ਬਾਰ ਇੱਥੇ ਆਈਏ। ਹਾਂ, ਇੰਨਾ ਜ਼ਰੂਰ ਹੈ ਕਿ ਸਾਨੂੰ ਦੂਰ ਬਹੁਤ ਪੈਂਦਾ ਹੈਗਾ, 1.5-2 ਘੰਟੇ ਦੇ ਰਸਤਾ, ਪਰ ਚੀਜ਼ ਚੰਗੀ ਮਿਲ ਜਾਵੇ ਤੇ ਫਿਰ ਸਾਨੂੰ ਆਉਣਾ ਜਾਣਾ ਵੀ ਕੋਈ ਜ਼ਿਆਦਾ ਉਹ ਨਹੀਂ ਰੱਖਦਾ ਗਾ ਹੈਗਾ ਸਾਨੂੰ।
ਜੀ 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 ਜੀ। ਸਾਡਾ ਭੈਣ ਜੀ ਤੁਸੀਂ ਜਿਹੜੇ ਆਪਣੇ ਥੱਲੇ ਕਮੈਂਟ ਹੈ, ਜਿਹੜੇ ਆਪਣੇ ਪੁਰਾਣੇ ਕਸਟਮਰ ਹੈ ਪਿੰਡ ਤੋਂ ਜਿਹੜੇ ਸੀਗੇ, ਹੁਣ ਕਈ ਕਮੈਂਟ ਐ ਆਉਂਦੇ ਆ ਵੀ ਯਾਰ ਤੁਸੀਂ nursery ਦਾ ਹਾਲੇ, ਕਈਆਂ ਨੂੰ ਐ ਹੁੰਦਾ ਵੀ nursery 8-9 ਮਹੀਨੇ ਪਹਿਲਾਂ ਖੁੱਲੀ ਹੈ, ਪਰ ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਮਤਲਬ ਪਿੰਡ ਤੋਂ nursery shift ਹੋ ਕੇ ਇੱਥੇ ਆਈ ਹੈ।
ਹਾਂਜੀ ਹਾਂਜੀ ਹਾਂਜੀ। ਇਹ ਹਾਂਜੀ, ਪਰ ਨਹੀਂ ਜੀ, ਇਹ ਚੰਡੀਗੜ੍ਹ ਦੀਆਂ ਨਰਸਰੀਆਂ ਨੂੰ ਵੀ ਮਾਤ ਪਾਉਂਦੀ ਹੈ।
ਤੇ
ਮੈਂ ਦੇਖਿਆ ਹੋਇਆ ਸੀ ਵੀ ਬਹੁਤ, ਸਾਡਾ ਤਾਂ ਏਰੀਆ ਇੱਧਰ ਮੋਗਾ, ਲੁਧਿਆਣਾ, ਚੰਡੀਗੜ੍ਹ ਜਾਂਦਾ ਹੈਗਾ, ਪਰ ਬਹੁਤ ਵਧੀਆ।
ਜੀ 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 ਜੀ
ਪਰ ਇੱਕ ਗੱਲ ਹੋਰ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਸਾਨੂੰ ਲੱਗੀ ਆ, ਇਹਨਾਂ ਦੇ ਪ੍ਰਾਈਸ ਫਿਕਸ ਹੈ।
ਜੀ ਜੀ ਜੀ
ਜਿਹੜੀ ਚੀਜ਼ ਦਾ ਤੁਹਾਨੂੰ ਰੇਟ ਜੇ 200 ਦੀ ਤਾਂ ਤੁਹਾਨੂੰ 200 ਦੀ ਹੀ ਮਿਲਣੀ ਹੈ। ਜੇ ਤੁਹਾਨੂੰ ਚੀਜ਼ 3500 ਦੀ ਆ ਜਾਂ ਕੋਈ 4000 ਦਾ, 5000 ਦੀ, ਤੁਹਾਨੂੰ ਉਨੀ ਹੀ ਮਿਲਣੀ ਆ।
ਜੀ ਜੀ
ਕੋਈ ਬਾਰਗੇਨਿੰਗ ਵਾਲੀ ਗੱਲ ਨਹੀਂ ਹੈਗੀ ਹੈ, ਕਿਉਂਕਿ ਬਾਰਗੇਨਿੰਗ ਜਿੱਥੇ ਆਪਾਂ ਨੂੰ ਫਿਕਸ ਪ੍ਰਾਈਸ ਮਿਲੇ, ਆਪਣਾ ਮਨ ਉੱਥੇ ਹੀ ਜ਼ਿਆਦਾ ਟਿਕਦਾ ਹੈਗਾ ਜੀ।
ਜੀ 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 ਜੀ, ਸਹੀ ਹੈ।
ਹਾਂਜੀ, ਬਹੁਤ ਵਧੀਆ ਲੱਗਾ ਇੱਥੇ ਆ ਕੇ ਜੀ।
ਚਲੋ, ਨਹੀਂ ਨਹੀਂ, ਤੁਹਾਡਾ ਜੀ ਜੀ।
ਤੁਹਾਡਾ ਸ਼ੁਕਰੀਆ ਬਹੁਤ ਬਹੁਤ, ਤੁਸੀਂ ਸਾਨੂੰ ਬਹੁਤ ਵਧੀਆ ਡੀਲ ਕੀਤਾ। ਹਾਂਜੀ
ਸਭ ਤੋਂ ਜਿਹੜਾ ਪਲੱਸ ਪੁਆਇੰਟ ਹੈ, ਤੁਸੀਂ ਭੁੱਲ ਗਏ ਹੋ ਵੀ ਬੂਟੇ ਤੁਸੀਂ ਵੇਖੋ, ਤੁਸੀਂ ਮੇਰੇ ਖਿਆਲ ਨਾਲ ਤੁਸੀਂ ਲਗਭਗ 9 ਵਜੇ ਇੱਥੇ ਪਹੁੰਚ ਆਏ ਹੋਣੇ ਆ,
ਹਾਂਜੀ, ਅਸੀਂ 8:30, 8, 8:30 ਅਸੀਂ ਪਹੁੰਚ ਗਏ ਜੀ।
8:30, 8:30 ਪਹੁੰਚ ਗਏ ਤੁਸੀਂ।
ਹਾਂਜੀ
ਜੇ ਕਿਤੋਂ ਹੋਰ nursery 'ਚ ਪੌਦੇ ਲੈਣ ਆਉਣੇ, ਮੇਰੇ ਹਿਸਾਬ ਨਾਲ 15-20 ਮਿੰਟ ਦਾ ਕੰਮ ਹੈ, ਤੁਹਾਨੂੰ 2.5-3 ਘੰਟੇ ਤੁਹਾਨੂੰ ਹਰੇਕ ਚੀਜ਼, ਕਿਹੜਾ ਬੂਟਾ ਕਿਵੇਂ ਲਾਉਣਾ ਹੈ,
ਹਾਂਜੀ, ਲੱਗ ਗਏ।
ਸਾਰਾ ਜੀ। ਅਸੀਂ 8:30 ਤੋਂ, ਅਸੀਂ 8, 8:15 ਇੱਥੇ ਪਹੁੰਚ ਗਏ ਸੀਗੇ ਜੀ।
ਜੀ ਜੀ
10:30, 10:45 ਇਸ ਟਾਈਮ ਹੋ ਚੁੱਕੇ ਹੈਗੇ ਆ।
ਜੀ ਜੀ ਜੀ
ਤੇ ਸਾਨੂੰ ਵਧੀਆ ਹਰ ਇੱਕ ਚੀਜ਼ ਦੀ ਜਾਣਕਾਰੀ ਦਿੱਤੀ ਇਹਨਾਂ ਨੇ, ਖਾਦ ਦਿੱਤੀ ਆ, ਜੋ ਵਿੱਚ ਜਿਸ ਤਰ੍ਹਾਂ ਕਿਵੇਂ ਬੂਟਾ ਲਾਉਣਾ ਹੈ, ਕਿਵੇਂ ਉਹਨੂੰ ਤਿਆਰ ਕਰਨਾ ਹੈ, ਕਿੰਨਾ ਉਹਨੂੰ ਪਾਣੀ ਪਾਉਣਾ ਹੈ, ਕਿੰਨੀ ਉਹਨੂੰ ਖਾਦ ਪਾਉਣੀ ਹੈ, ਉਹ ਸਾਰਾ ਕੁਛ ਇਹਨਾਂ ਨੇ ਪ੍ਰੋਪਰ ਸਾਨੂੰ ਦੱਸਿਆ ਹੈਗਾ।
ਜੀ ਜੀ ਜੀ
ਤੇ ਬਹੁਤ ਵਧੀਆ ਸਾਨੂੰ 2-2.5 ਘੰਟੇ ਸਾਡੇ ਨਾਲ ਇਹਨਾਂ ਨੇ ਸਪੈਂਡ ਕੀਤੇ।
ਜੀ ਜੀ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਵੀ ਜੇ ਆਪਾਂ ਇਕੱਲੇ ਬੂਟੇ ਵੇਚਣੇ ਹੋਣ ਜੀ, ਫਿਰ ਤਾਂ ਮੇਰੇ ਸਾਲ 10 ਕੁ ਮਿੰਟ ਦਾ ਕੰਮ ਹੈ ਜੀ।
ਹਾਂਜੀ ਹਾਂਜੀ ਹਾਂਜੀ, 10 ਮਿੰਟ ਦਾ।
ਤੁਸੀਂ ਹੁਣ ਮੋਗੇ ਪਹੁੰਚੇ ਹੋਣਾ ਸੀ ਜੀ।
ਹਾਂਜੀ ਹਾਂਜੀ, ਕਦੋਂ ਦੀ ਜੀ ਆ, ਕੱਢੋ ਤੇ ਜਲਦੀ ਜਲਦੀ ਰੱਖੋ ਗੱਡੀ ਦੇ ਵਿੱਚ, ਚਲੋ ਜੀ ਅਸੀਂ ਜਾਂਦੇ ਹੈਗੇ ਆ।
ਹਾਂਜੀ ਹਾਂਜੀ। ਫਿਰ ਇੱਕ ਸਾਡੀ ਭੈਣ ਜੀ ਹੋਰ ਚੀਜ਼ ਹੈ ਜਿਹੜੀ ਸਾਡੇ ਕੋਲ ਜਿਵੇਂ ਆੜ੍ਹਤੀ ਦੀ ਵਹੀ ਖਾਤੇ ਲੱਗੇ ਹੁੰਦੇ ਨੇ, ਤੁਹਾਨੂੰ ਦਿਖਾਇਆ ਮੈਂ।
ਹਾਂਜੀ ਹਾਂਜੀ
ਸਾਡੇ ਕੋਲ ਆਲਰੇਡੀ ਜਿਵੇਂ ਵਕੀਲ ਰਿਕਾਰਡ ਰੱਖਦੇ ਨੇ ਜੀ, ਉਸ ਤੁਸੀਂ ਸਾਡੇ ਕੋਲ 10 ਸਾਲਾਂ ਬਾਅਦ ਬੂਟਾ ਮੰਗੋਗੇ ਨਾ ਵੀ ਸਾਨੂੰ ਵੀਰ ਜੀ ਆਹ ਬੂਟਾ ਸੀਗਾ ਔਰ ਇਹ ਬਹੁਤ ਵਧੀਆ ਨਿਕਲਿਆ, ਇਹਦੇ ਨਾਲ ਦਾ ਬੂਟਾ ਦੇ ਦਿਓ ਜੀ, ਸਾਡੇ ਕੋਲ ਰਿਕਾਰਡ ਹੋਊਗਾ ਤਾਂ ਹੀ ਦਿਆਂਗੇ ਨਾ ਜੀ।
ਹਾਂਜੀ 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 ਹਾਂਜੀ, ਹਾਂ ਹਾਂ, ਨਹੀਂ ਨਹੀਂ, ਤੁਹਾਡਾ ਵਧੀਆ ਰਿਕਾਰਡ ਰੱਖਿਆ ਹੋਇਆ ਹੈਗਾ ਵਾ, ਬਹੁਤ ਵਧੀਆ।
ਜੀ ਜੀ ਹਾਂਜੀ ਹਾਂਜੀ
ਹਰ ਇੱਕ ਚੀਜ਼ ਦਾ, ਹਰ ਇੱਕ ਦਾ ਅਲੱਗ-ਅਲੱਗ ਸਿਸਟਮ ਬਣਿਆ ਹੋਇਆ ਹੈਗਾ।
ਜੀ ਜੀ ਜੀ
ਤੁਹਾਡੀ ਹਰ ਇੱਕ ਚੀਜ਼ ਜਿਹੜੀ ਹੈਗੀ ਆ ਸਿਸਟਮ ਵਾਈਜ਼ ਰੱਖੀ ਹੋਈ ਹੈ।
ਜੀ ਜੀ। ਹੁਣ ਮੈਂ ਤੁਹਾਨੂੰ ਆ ਇੱਧਰ ਆਇਓ, ਮੇਰੇ ਨਾਲ ਆਇਓ ਤੁਸੀਂ, ਤੁਹਾਨੂੰ ਮੈਂ ਸੇਬ ਦਿਖਾਉਂਦਾ। ਆਹ ਵੇਖੋ, ਆ ਫਰੂਟਿੰਗ ਤੇ ਹੈ।
ਹਾਂਜੀ, ਆਹ ਦੇਖੋ, ਹਾਂਜੀ, ਆਹ ਦੇਖੋ ਫਰੂਟਿੰਗ ਦੀ ਆ।
ਹਾਂ ਹਾਂ ਹਾਂ, ਇਹ ਵੇਖੋ, ਆ ਵੇਖੋ ਨਾ, ਇਹਨੂੰ ਫਰੂਟ ਆ ਰਿਹਾ ਆਲਰੇਡੀ ਸਾਰਾ, ਤੇ ਆ ਵੀ ਫਰੂਟਿੰਗ ਤੇ ਹੈ।
ਹਾਂਜੀ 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 ਹਾਂਜੀ, ਆ ਰਿਹਾ। ਹਾਂਜੀ
ਹੁਣ ਇਹਦਾ ਕਾਰਨ ਕੀ ਹੈ ਵੀ ਇਹਦੀ ਜਿਹੜੀ ਰੂਟ ਸਟਾਕ ਜਿਹੜੀ ਥੱਲੇ ਲੱਗੀ, ਜਿਹੜੀ ਜੜ੍ਹਾਂ ਹੈ ਨਾ, ਮੇਨ ਉਹਨੇ ਕੰਮ ਕਰਨਾ ਹੈ।
ਹਾਂਜੀ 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 ਹਾਂਜੀ
ਤੁਹਾਨੂੰ ਮੈਂ ਪਿੱਛੇ ਵੀ ਦਿਖਾਇਆ ਹੋਊਗਾ ਵੀ ਜਿਹੜੇ ਆਪਣੇ ਪਲਾਂਟ ਪਏ ਆ, ਅਸੀਂ ਇੱਕ ਸਾਲ ਪਹਿਲਾਂ ਜੜ ਤਿਆਰ ਕਰਦੇ ਹਾਂ, ਮਤਲਬ ਜੜ ਤਿਆਰ ਕਰਨ ਤੋਂ ਬਾਅਦ ਸਾਡਾ ਜਿਹੜਾ ਉਹ ਪਲਾਂਟ ਤਿਆਰ ਹੋਣਾ ਹੈ।
ਹਾਂਜੀ ਹਾਂਜੀ ਹਾਂਜੀ
ਸੋ ਆਈ ਉਹਰੇ ਭੱਜ ਕੇ, ਮਤਲਬ ਇਹਦੀ ਤੇ ਫਰੂਟਿੰਗ ਦਾ ਕਾਰਨ ਹੈ ਵੀ ਇਹ ਹੁਣ ਪੰਜਵੇਂ ਸਾਲ 'ਚ ਇਹਨੇ ਪ੍ਰਵੇਸ਼ ਕਰ ਲਿਆ।
ਹਾਂਜੀ ਹਾਂਜੀ,
ਇਹਦਾ ਜਿਹੜਾ ਇਸ ਸਾਲ ਜਿਹੜਾ ਫਰੂਟ ਆਇਆ, ਇਹਨੂੰ ਫਰੂਟ ਪਹਿਲੇ ਸਾਲ ਵੀ ਆਇਆ ਸੀ, ਪਰ ਅਸੀਂ ਇਹਦਾ ਲਿਆ ਨਹੀਂਗਾ ਫਰੂਟ।
ਠੀਕ ਹੈ,
ਇਹਨੂੰ ਆ ਬੈਗ ਚੇਂਜ ਕੀਤੇ ਹੈ ਤੇ ਇਹਨੂੰ ਅਗਲੇ ਸਾਲ ਅਸੀਂ ਇਹ ਫਰੂਟ ਲਵਾਂਗੇ, ਪਰ ਅਸੀਂ ਇਹਦੇ ਕੁਝ ਕੁ ਪੀਸ ਇਸ ਵਾਰ ਲਵਾਂਗੇ, ਉਹਦੀ ਵੀਡੀਓ ਅਪਲੋਡ ਕਰਾਂਗੇ।
ਠੀਕ ਹੈ, ਠੀਕ ਹੈ।
ਤੇ ਆਹ ਦਿਖਾਈ ਆ ਲੈ ਲਓ, ਇਹ ਸਾਰੀ ਫਰੂਟਿੰਗ ਹੀ ਹੈ ਜੀ।
ਹਾਂਜੀ,
ਔਰ ਅਸੀਂ ਤੁਹਾਨੂੰ ਅਪ੍ਰੈਲ ਦੇ ਵਿੱਚ ਵੇਖੋ, ਪੂਰੀ ਗਰਮੀ ਦੇ ਵਿੱਚ ਇਹਨੇ ਤਿਆਰ ਹੋਣਾ ਹੈ ਔਰ ਪੂਰਾ ਸਾਈਜ਼ ਹੋਊਗਾ।
ਠੀਕ ਹੈ, ਠੀਕ ਹੈ ਜੀ,
ਇਹ ਨਹੀਂ ਇਕੱਲਾ ਸਾਈਜ਼ ਹੋਊਗਾ, ਇਹਦੀ ਮਿਠਾਸ ਵੀ ਪੂਰੀ ਹੋਊਗੀ, ਕਿਉਂਕਿ ਇਹਦੀ ਜਿਹੜੀ ਜੜ੍ਹਾਂ ਹੈ ਉਹ ਅਸੀਂ ਪਹਿਲਾਂ ਤਿਆਰ ਕਰ ਲਈਆਂ, ਜੜ ਦੇ ਨਾਲ ਹੀ ਬੂਟੇ ਨੇ ਚੱਲਣਾ ਜੀ।
ਠੀਕ ਹੈ, ਠੀਕ ਹੈ।
ਸੋ ਸਾਡੇ ਕੋਲ ਤਕਰੀਬਨ ਤੁਸੀਂ ਇਹ ਸਮਝ ਸਕਦੇ ਹੋ ਵੀ 90% ਤੁਹਾਨੂੰ ਫਰੂਟ ਜਿਹੜਾ ਉਹ ਉੱਤੇ ਸਕਸੈਸ ਹੀ ਮਿਲੂਗਾ।
ਸਕਸੈਸ ਮਿਲੂਗਾ। ਹਾਂਜੀ, ਚਲੋ ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਹਾਡੇ ਜਿਹੜੇ ਵੀ ਬੂਟੇ ਲਏ ਆ ਉਹ ਵਧੀਆ ਸਾਡੇ ਚੱਲਣ, ਅਸੀਂ ਵੀ ਤੁਹਾਡੀ ਲਾਈਵ ਵੀਡੀਓ ਬਣਾ ਕੇ ਤੁਹਾਨੂੰ ਪਾਈਏ ਅਸੀਂ ਵੀ, ਹਨਾ।
ਹਾਂਜੀ ਹਾਂਜੀ, ਇਹ ਜੀ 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 <laughs> ਜੀ ਜੀ ਜੀ। ਸੋ ਤੁਹਾਡਾ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਹਾਂਜੀ,
ਤੁਸੀਂ ਆਮ ਸਾਡੇ ਕੋਲ ਜਿਹੜੀਆਂ ਭੈਣਾਂ ਨੇ ਜੀ, ਉਹ ਗਮਲੇ ਗੁਮਲੇ ਲੈਣ ਆਉਂਦੀ ਆ।
ਹਾਂਜੀ ਹਾਂਜੀ
ਸੋ ਮੈਂ ਪਹਿਲੀ ਵਾਰ ਵੇਖਿਆ ਵੀ ਭੈਣ ਜੀ ਹੋਰੀ ਖੁਦ ਜਿਹੜੇ ਆ, ਇਹਨਾਂ ਦੇ ਨਾਲ ਡੇਅਰੀ ਵੀ ਹੈ ਤੇ ਨਾਲ ਜਿਹੜੇ ਬੂਟੇ ਵੀ ਇਹਨਾਂ ਇਹ ਪਾਲ ਰਿਹਾ। ਇਹ ਵਾਤਾਵਰਨ ਪ੍ਰੇਮੀ ਭੈਣਾਂ ਬਹੁਤ ਘੱਟ ਮਿਲਦੀਆਂ, ਪਰ ਮੈਂ ਤਾਂ ਇਹ ਕਹਿੰਦਾ ਨਾ ਵੀ ਜਿੱਥੇ ਜਿਹੜੀਆਂ ਮੱਝਾਂ ਹੈ ਜਾਂ ਜਿਹੜੇ ਬੂਟੇ ਆ, ਜਿੱਥੇ ਸਾਡੀਆਂ ਭੈਣਾਂ ਦਾ, ਲੇਡੀਜ਼ ਦਾ ਜਿਹੜਾ ਧਿਆਨ ਨਹੀਂ ਨਾ, ਉੱਥੇ ਉਹ ਸਕਸੈਸ ਨਹੀਂ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਸਾਡਾ ਸਾਰਾ ਦਿਨ ਇਹਨਾਂ 'ਚ ਹੀ ਨਿਕਲਦਾ ਜੀ।
ਹਾਂਜੀ ਹਾਂਜੀ
ਜੇ ਉਹ ਗਲੀ ਵਾਲੇ ਜਿੰਨੇ ਪੁੱਛੋ ਵੀ ਅਸੀਂ ਉਹ ਪਤਾ ਨਹੀਂ ਕਿੰਨੇ ਕੁ ਡੌਗੀਆਂ ਨੂੰ ਪਾਲਦੇ ਹੈਗੇ ਆ ਗਲੀ ਵਾਲਿਆਂ ਨੂੰ ਤੇ ਮੱਝਾਂ ਨੂੰ, ਤੇ ਬਾਕੀ ਜਿਵੇਂ ਕਿ ਆਮ ਜਿਵੇਂ ਸਟਰੀਟ ਜਿੰਨੇ ਵੀ ਆਪਣੇ ਦਰਖਤ ਲੱਗਦੇ ਹੈਗੇ, ਜਿਵੇਂ ਆਪਣੇ ਗਲੀਆਂ ਦੇ ਵਿੱਚ ਦਰਖਤ ਲੱਗਦੇ, ਜਿੰਨਾ ਖਾਲੀ ਟਾਈਮ ਹੁੰਦਾ ਅਸੀਂ ਉੱਥੇ ਸਪੈਂਡ ਕਰਦੇ ਹਾਂ।
ਜੀ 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 ਜੀ, ਸਹੀ ਹੈ ਜੀ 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 ਜੀ। ਸੋ ਬੂਟਾ ਵੇਚਣਾ ਅਲੱਗ ਚੀਜ਼ ਹੈ, ਪਾਲਣਾ ਅਲੱਗ ਚੀਜ਼ ਹੈ।
ਜਾਂ ਤੇ ਪਾਲਣਾ ਅਲੱਗ ਚੀਜ਼ ਹੁੰਦੀ ਹੈ, ਹਾਂਜੀ।
ਬੂਟੇ ਇਹ ਨਹੀਂ ਵੀ ਤੁਸੀਂ ਹੁਣ ਬੂਟੇ ਲੈ ਚੱਲੇ ਹੋ, ਤੁਸੀਂ ਜਿੰਨੇ ਵੀ ਲੈ ਲਏ।
ਹਾਂਜੀ।
ਔਰ ਮੈਂ ਤਾਂ ਇਹ ਸਮਝਦਾ ਹੋਣਾ ਵੀ ਤੁਸੀਂ ਐਂ ਸਮਝੋ ਵੀ ਸਾਡੇ ਘਰੇ ਬੱਚਾ ਪੈਦਾ ਹੋ ਗਿਆ, ਇੱਕ ਨਵਾਂ ਨਵਾਂ ਜੰਮਿਆ।
ਪੈਦਾ ਹੋਇਆ, ਹਾਂਜੀ, ਉਹਦੀ ਪਾਲਣਾ ਕਰਨੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸੋ ਉਨੀ ਇਹਦੀ ਜੇ ਖੇਚਲ ਕਰੋਗੇ ਤਾਂ ਫਰੂਟ ਵੀ ਆਊਗਾ, ਸਾਰਾ ਕੁਝ ਪ੍ਰੋਪਰ ਹੋਊਗਾ। ਇਹਦੀ ਖੁਰਾਕ ਸਭ ਤੋਂ ਵੱਡੀ ਖੁਰਾਕ ਹੈ।
ਹਾਂਜੀ। ਖੁਰਾਕ।
ਲੋਕ ਬੂਟੇ ਨੂੰ ਐ ਸਮਝਦੇ ਵੀ ਇਹਨੂੰ ਕੱਲਾ ਪਾਣੀ ਦੇਣਾ ਹੈ।
ਹਾਂਜੀ ਹਾਂਜੀ।
ਤੁਸੀਂ ਸਾਡੇ ਦੇਖਿਆ ਹੋਣਾ ਵੀ ਤੁਸੀਂ ਇੱਕ ਨਿੰਬੂ ਸਾਡੇ ਕੋਲ ਲੈ ਵੀ ਚੱਲੇ ਹੋ।
ਹਾਂਜੀ ਹਾਂਜੀ।
ਸੋ ਇੰਨਾ ਇੱਕ ਮਹੀਨੇ ਬਾਅਦ ਤੁਸੀਂ ਘੱਟ ਤੋਂ ਘੱਟ ਏਡੇ ਬੂਟੇ ਕੋਈ ਗਮਲੇ ਦੇ ਵਿੱਚ ਤੁਸੀਂ 10 ਤੋਂ 15 ਕਿਲੋ ਫਰੂਟ ਲਾਓਗੇ ਦੇਖੋ।
ਠੀਕ ਹੈ ਜੀ।
ਕਾਰਨ ਉਹੀ ਹੈ, ਜੇ ਖੁਰਾਕ ਦਿਓਗੇ ਤਾਂ ਤੇ ਉਹਦਾ ਧਿਆਨ ਕਰੋਗੇ।
ਦੇਵਾਂਗੇ ਤਾਂ, ਹਾਂਜੀ।
ਤੇ ਪਾਣੀ ਜਿਹੜਾ ਕਿਸੇ ਵੀ ਬੂਟੇ ਨੂੰ ਬਹੁਤ ਘੱਟ ਲਾਉਣਾ ਚਾਹੀਦਾ ਹੈ, ਕਿਉਂਕਿ ਮੈਂ ਆਲਰੇਡੀ ਪਿਛਲੀ ਵੀਡੀਓ ਦੱਸ ਰਿਹਾ।
ਹਾਂਜੀ ਹਾਂਜੀ।
ਅੱਗੇ ਜਿਹੜੀ ਗਰਮੀ ਆਊਗੀ ਉਦੋਂ ਦੀ ਮਲਚਿੰਗ ਵੀ ਕਰਨੀ ਹੈ ਥੱਲੇ, ਵੀ ਜਿਹੜਾ ਜੜ ਨੂੰ ਸਿੱਧੀ ਧੁੱਪ ਨਹੀਂ ਪੈਣੀ ਚਾਹੀਦੀ।
ਹਾਂਜੀ। ਠੀਕ ਹੈ।
ਤੇ ਬਾਕੀ ਚਲੋ ਅਸੀਂ ਮਤਲਬ 5-6 ਸਾਲਾਂ 'ਚ ਵਿਸ਼ਵਾਸ ਹੀ ਜਿੱਤਿਆ ਤੇ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਤੁਹਾਡਾ ਜਿਹੜਾ ਕਸਟਮਰ ਦਾ ਜਿਹੜਾ ਵਿਸ਼ਵਾਸ ਹੈ ਨਾ ਜੀ, ਉਹ ਇਦਾਂ ਅਸੀਂ ਕੋਸ਼ਿਸ਼ ਕਰਾਂਗੇ ਬਣਾਈ ਰੱਖਾਂਗੇ।
ਹਾਂਜੀ। ਨਹੀਂ ਜੀ। ਹੂੰ। ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਵੀ ਸਾਹਮਣੇ ਗੱਡੀ ਤੁਹਾਡੇ ਸਾਹਮਣੇ ਆਈ ਹੈ।
ਹਾਂਜੀ ਹਾਂਜੀ।
ਔਰ ਜੀ ਜੀ, ਮੈਂ ਤੁਹਾਨੂੰ, ਤੁਸੀਂ ਸਾਡੇ ਭੈਣ ਜੀ ਹੋ, ਕੋਈ ਇਹਦੇ ਚੋਂ ਨਹੀਂ ਮੈਂ ਮੂੰਹ ਨਾਲ ਕਹਿ ਰਿਹਾ, ਸਾਨੂੰ ਐਂ ਲੱਗਦਾ ਮੇਰੀ ਭੈਣ ਵੀ ਕੋਲ ਖੜੀ ਹੈ।
ਨਹੀਂ, ਗੱਡੀ ਇਹਨਾਂ ਦੀ ਆ ਚੁੱਕੀ ਹੈਗੀ, ਦੇਖੋ ਨਾ ਜੀ।
ਤੁਹਾਨੂੰ ਮੈਂ ਬਿਲਟੀ ਵੀ ਵਿਖਾ ਚੁੱਕਿਆ, ਜਿਹੜਾ ਉਹ 88,000 ਕਿਰਾਇਆ ਉਹ ਬੂਟਿਆਂ ਤੇ ਪੈਣਾ ਜੀ।
ਹਾਂਜੀ। ਹਾਂਜੀ ਹਾਂਜੀ, ਦਿਖਾਈ ਹੈ। ਪੈਣਾ, ਹਾਂਜੀ।
ਹੁਣ ਇਹਨੂੰ ਕੋਈ ਮਹਿੰਗਾ ਗਿਣੇ, ਇਹਨੂੰ ਸਸਤਾ ਗਿਣੇ, ਉਹ ਉਹਦੀ ਸੋਚ ਹੈ, ਪਰ ਚੀਜ਼ ਸਹੀ ਹੈ।
ਹਾਂਜੀ ਹਾਂਜੀ। ਪਤਾ ਕੀ ਆ, ਕੁਆਲਿਟੀ ਵਧੀਆ ਮਿਲ ਜਾਵੇ ਬੰਦੇ ਨੂੰ, ਉਹ ਕੋਈ ਚੱਕਰ ਨਹੀਂ, ਉਹ ਮਾਇਨੇ ਨਹੀਂ ਰੱਖਦਾ, ਇਹਦਾ ਮੁੱਲ ਮਾਇਨੇ ਨਹੀਂ ਰੱਖਦਾ ਹੈਗਾ, ਜੇ ਆਪਾਂ ਨੂੰ ਆਪਣੀ ਪਸੰਦ ਦੀ ਚੀਜ਼ ਮਿਲਦੀ ਆ ਤਾਂ।
ਜੀ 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 ਜੀ, ਸਹੀ ਹੈ। ਜੀ ਜੀ ਜੀ।
ਤੇ ਤੁਹਾਡਾ ਬਹੁਤ ਬਹੁਤ
ਸੋ ਭੈਣ ਜੀ ਹੋਰੀ ਸਾਡੇ ਕੋਲ ਆਏ, ਸਾਨੂੰ ਫਿਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚੇ ਹੈ। ਤੇ ਮੈਂ ਭੈਣਾਂ ਨੂੰ ਜਿਹੜੀ ਆ ਵਾਤਾਵਰਨ ਪ੍ਰੇਮੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਤੁਹਾਨੂੰ ਵੀ ਵੀ ਤੁਸੀਂ ਜਦੋਂ ਘਰ ਦੇ ਵਿੱਚੋਂ ਕਿਤੇ ਵਿਆਹ ਸ਼ਾਦੀ ਦੇ 2 ਦਿਨਾਂ ਵਾਸਤੇ ਬਾਹਰ ਜਾਓ ਨਾ, ਮੰਨ ਲਓ ਮੈਂ ਬਾਹਰ ਜਾਂਦਾ, ਜਦੋਂ ਮੈਂ ਵਾਪਸ ਆਉਂਦਾ, ਮੈਂ ਹੁਣ 3 ਦਿਨ ਪੂਨੇ ਜਾਊਂਗਾ, ਮੇਰੇ ਉੱਥੇ ਲੱਗਣਗੇ 5-6 ਦਿਨ।
ਹਾਂਜੀ, ਧੰਨਵਾਦ ਜੀ। ਹੂੰ।
ਜਦੋਂ ਮੈਂ ਆਊਂਗਾ ਨਾ, ਮੈਨੂੰ ਬੂਟੇ ਐ ਲੱਗਦਾ ਮੈਨੂੰ ਇਹ ਘੁੱਟ ਕੇ ਮਿਲਣਾ ਚਾਹੁੰਦੇ ਆ।
ਹਾਂਜੀ, ਇਹ ਤਾਂ ਹੈ ਹੀ ਆ।
ਮਤਲਬ ਤੁਹਾਡਾ ਇਹ ਕੁਦਰਤ ਹੈ, ਇਹਨਾਂ ਨਾਲ ਇੰਨਾ ਪਿਆਰ ਤੁਹਾਡਾ ਹੋਣਾ ਚਾਹੀਦਾ ਹੈ।
ਹਾਂਜੀ।
ਔਰ ਜੇ ਤੁਸੀਂ ਇਹਨਾਂ ਨੂੰ ਸਾਂਭ ਸੰਭਾਲ ਕਰੋਗੇ, ਤੁਹਾਨੂੰ ਪੁੱਛਣਗੇ ਆ ਕੇ ਵੀ ਭਾਈ ਤੂੰ ਹਫਤਾ ਕਿੱਥੇ ਰਿਹਾ ਸੀ ਜਾਂ 2 ਦਿਨ ਕਿੱਥੇ ਰਿਹਾ ਸੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂ, ਇਹ ਕੁਦਰਤ ਹੈ। ਸੋ ਮੈਂ ਇਹ ਵੀ ਵੇਖਿਆ ਵੀ ਰਾਤ ਨੂੰ ਇਹ ਨੀਂਦ ਵੀ ਲੈਂਦੇ ਆ, ਕਿਉਂਕਿ ਰਾਤ ਨੂੰ ਪੱਤੇ ਝੁਕੇ ਹੁੰਦੇ ਆ, ਇਸ ਕਰਕੇ ਅਸੀਂ 7 ਵਜੇ ਤੋਂ ਬਾਅਦ ਕਿਸੇ ਨੂੰ ਬੂਟਾ ਨਹੀਂ ਦਿੰਦੇ।
ਲੈਂਦੇ ਆ। ਠੀਕ ਹੈ, ਹਾਂਜੀ ਹਾਂਜੀ। ਦਿੰਦੇ ਨਹੀਂ।
ਸੋ ਆਓ ਆਪਾਂ ਵਾਤਾਵਰਨ ਬਣਾਈਏ ਔਰ ਫਰੂਟ ਵਾਲੇ ਜ਼ਿਆਦਾ ਬੂਟੇ ਲਾਈਏ, ਨਾਲੇ ਫਲ ਮਿਲੂਗਾ, ਪਿਓਰ ਆਰਗੈਨਿਕ ਮਿਲੂਗਾ।
ਬੂਟੇ ਲਾਈਏ, ਹਾਂਜੀ।
ਹੁਣ ਮੈਂ ਭੈਣ ਜੀ ਉਹਨਾਂ ਨੂੰ ਸਾਡੇ ਇੱਥੇ nursery ਅਸੀਂ ਚੁਕੰਦਰ ਤਿਆਰ ਕੀਤਾ ਹੈ, ਤੁਸੀਂ ਇਹਦਾ ਟੇਸਟ ਕਰਿਓ ਜੇ, ਕਿਉਂਕਿ ਇਹਦੇ 'ਚ ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਜੋ ਪਾਇਆ ਆਰਗੈਨਿਕ ਪਾਇਆ ਸਾਰਾ ਅਸੀਂ।
ਹਾਂਜੀ। ਹਾਂਜੀ।
ਸੋ ਇਸ ਕਰਕੇ ਜਿਹੜੀ ਮੇਨ ਸਾਡਾ
ਜੇ ਆਪਾਂ ਘਰਾਂ ਵਿੱਚ ਸਬਜ਼ੀਆਂ ਉਗਾ ਸਕਦੇ ਹਾਂ ਤਾਂ ਆਪਾਂ ਫਰੂਟ ਦੇ ਬੂਟੇ ਵੀ ਉਗਾ ਸਕਦੇ ਹੈਗੇ ਆ ਜੀ।
ਜੀ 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 ਜੀ
ਆਪਾਂ ਆਪਦੀ ਲੋੜ ਦੇ ਮੁਤਾਬਕ ਜਿੰਨੀ ਆਪਣੀ ਫੈਮਿਲੀ ਨੂੰ ਚਾਹੀਦੀ ਹੈ, ਆਪਾਂ ਉਨੇ ਤਾਂ ਬੂਟੇ ਉਗਾਈਏ। ਜਿਨ੍ਹਾਂ ਦੇ ਘਰ ਦੇ ਵਿੱਚ ਜਗ੍ਹਾ ਹੈਗੇ ਆ, ਲੇਡੀਜ਼ ਨੂੰ ਚਾਹੀਦਾ ਵੱਧ ਤੋਂ ਵੱਧ ਉਪਰਾਲਾ ਕਰਨ, ਇਹਨਾਂ ਨੂੰ ਆਪਾਂ ਆਪਣੇ ਘਰਾਂ ਦੇ ਵਿੱਚ ਲਾਉਣ।
ਜੀ ਜੀ,
ਇੱਕ ਵਾਰੀ ਬੂਟੇ ਤੇ ਆਪਣੇ ਪੈਸੇ ਲੱਗਣੇ ਆ, ਆਪਾਂ ਸਾਰੀ ਉਮਰ ਉਹਦਾ ਫਲ ਖਾਣਾ।
ਕਮ ਸੇ ਕਮ ਬੰਦਾ ਆਪਦੇ ਵਾਸਤੇ ਕਰ ਲੈ। ਚਲੋ ਹਾਂਜੀ ਹਾਂਜੀ ਹਾਂਜੀ
ਆਪਦੇ ਵਾਸਤੇ ਹੀ ਕਰ ਲਵੇ, ਹਾਂਜੀ। ਆਪਾਂ ਘਰ ਦੀ ਖੇਤੀ ਕਰਦੇ ਆ, ਘਰ ਦਾ ਦੁੱਧ ਬਣਾਉਂਦੇ ਆ, ਘਰ ਦੀ ਆਪਾਂ ਸਬਜ਼ੀ ਉਗਾਉਂਦੇ ਆ, ਤੇ ਆਪਾਂ ਫਰੂਟ ਵੀ ਕਿਉਂ ਨਹੀਂ ਪੈਦਾ ਕਰ ਸਕਦੇ ਘਰ 'ਚ? ਇਹ ਵੀ ਆਪਾਂ ਨੂੰ ਕਰਨਾ ਚਾਹੀਦਾ ਹੈ।
ਜੀ ਜੀ। ਸੋ ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਹੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਤੇ ਮੈਂ ਭੈਣ ਜੀ ਨੂੰ ਪਹਿਲਾਂ ਪੁੱਛਿਆ ਵੀ ਭੈਣ ਜੀ ਆਪਾਂ ਵੀਡੀਓ ਪਾਉਣੀ ਆ, ਆਪਾਂ ਸਿਰਫ ਜਿਹੜੀਆਂ ਭੈਣਾਂ ਨੇ, ਜਿਹੜੀ ਘਰਾਂ ਦੇ ਵਿੱਚ ਰੇਹੜੀ ਵਾਲਿਆਂ ਤੋਂ ਖਰੀਦ ਕੇ ਖਾ ਰਹੀਆਂ ਨੇ ਖਾਦਾਂ ਦਵਾਈਆਂ, ਉਹਦੇ ਤੋਂ ਬਚਾਉਣਾ ਹੈ।
ਹਾਂਜੀ,
ਹੋਰ ਕੋਈ ਆਪਣਾ ਪੈਸੇ ਪੂਸੇ ਦੀ ਕੋਈ ਮਾਲਕ ਦੀ ਕਿਰਪਾ, ਜ਼ਿਮੀਂਦਾਰ ਬੰਦੇ ਆਪਾਂ ਜੀ।
ਇਹ ਤਾਂ ਲੇਡੀਜ਼ ਨੂੰ ਕਰਨਾ ਚਾਹੀਦਾ ਜੀ, ਹਰ ਇੱਕ ਤਰ੍ਹਾਂ ਦਾ ਹਰ ਇੱਕ ਉਪਰਾਲਾ ਕਰਨਾ ਚਾਹੀਦਾ ਹੈਗਾ।
ਜੀ ਜੀ, ਕਿਉਂਕਿ ਜੈਂਟਸ ਜਿਹੜਾ ਜੀ ਉਹਨੇ ਤਾਂ ਆਪਣੇ ਕੰਮ ਤੇ ਚਲਾ ਜਾਣਾ, ਇਹਨੂੰ ਸਾਂਭ ਸੰਭਾਲ ਤਾਂ ਲੇਡੀਜ਼ ਨੇ ਕਰਨੀ ਹੈ ਜੀ।
ਹਾਂਜੀ, ਕੰਮ ਤੇ ਚਲਾ ਜਾਣਾ। ਹਾਂਜੀ, ਸਾਂਭ ਸੰਭਾਲ ਜੀ।
ਸੋ ਬੂਟਾ ਜਿਨ੍ਹਾਂ ਨੇ ਬੂਟਾ ਖਰੀਦ ਕੇ ਤੇ ਉਹਨੂੰ ਆਪਾਂ ਇਕੱਲਾ ਲਾ ਕੇ ਕਹਿਣਾ ਵੀ ਇਹ ਹੁਣ ਹੋ ਜਾਊਗਾ, ਜੇ ਬੂਟੇ ਦਾ ਮਰਨਾ ਵੀ ਇੱਕ ਕਤਲ ਸਮਾਨ ਹੈ।
ਹਾਂਜੀ ਹਾਂਜੀ,
ਸੋ ਇਸ ਕਰਕੇ ਜਿਨ੍ਹਾਂ ਨੇ ਪਾਲਣੇ ਨਹੀਂ।
ਮੈਂ ਬਾਹਰ ਦੇ ਕੰਮ ਵੀ ਕਰਦੀ ਹਾਂ ਜੀ, ਮੈਂ ਘਰ ਦੇ ਵੀ ਕਰਦੀ ਹਾਂ। ਮੈਂ ਹੁਣ ਆਪਣੀ ਡਿਊਟੀ ਤੇ ਜਾਣਾ ਹੈਗਾ ਜਾ ਕੇ, ਮੈਂ ਘਰ ਦਾ ਵੀ ਕਰਨਾ ਤੇ ਬਾਹਰ ਦਾ ਵੀ ਕਰਦੀ ਹਾਂ।
ਅੱਛਾ ਅੱਛਾ, ਤੁਸੀਂ ਜੌਬ ਵੀ ਕਰਦੇ ਹੋ ਨਾਲ?
ਮੈਂ ਜੌਬ ਵੀ ਕਰਦੀ ਹਾਂ ਨਾਲ ਜੀ।
ਕਿਹੜੇ ਕਿਹੜੇ ਮਹਿਕਮੇ 'ਚ?
ਮੈਂ ਡੀਸੀ ਦਫ਼ਤਰ ਇੱਧਰ ਲੱਗੀ ਹੋਈ ਕਚਹਿਰੀ 'ਚ।
ਜੀ ਵਾਹ ਜੀ ਵਾਹ, ਦੇਖੋ ਜੀ ਕਿੰਨੀ ਲਾਈਫ ਬਿਜ਼ੀ ਹੈ।
ਹਾਂਜੀ, ਦੋਨੇ ਚੀਜ਼ਾਂ ਦਾ ਸੀ, ਬਹੁਤ ਲਾਈਫ ਬਿਜ਼ੀ ਆ ਜੀ।
ਹਾਂ, ਤੇ ਇੰਨਾ ਸ਼ੌਂਕ ਬੂਟਿਆਂ ਦੇ ਵਿੱਚ, ਤੇ ਹੋ ਸਕਦਾ ਹੈ ਵੀ ਚਲੋ ਸਾਡਾ ਗੇੜਾ ਲੱਗਦਾ ਹੈ, ਆਉਂਦੇ ਸਾਲ ਅਸੀਂ ਤੁਹਾਡੀ ਵੀਡੀਓ ਪਾਵਾਂਗੇ ਜਦੋਂ ਫਰੂਟ ਲੱਗੂਗਾ।
ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਅਸੀਂ ਰਹਿੰਦੇ ਹਾਂ ਜੀ, ਉੱਥੇ ਕਦੇ ਇੱਕ ਦਰਖਤ ਨਹੀਂ ਸੀ ਲੱਗਾ ਹੈਗਾ। ਹੁਣ ਤੁਸੀਂ ਜਾ ਕੇ ਦੇਖ ਲਿਓ ਕਿ ਜਦੋਂ ਤੁਸੀਂ ਜਾਓਗੇ ਤੇ ਤੁਹਾਨੂੰ ਥੋੜੀ ਥੋੜੀ ਦੂਰੀ ਦੇ ਉੱਤੇ ਪੂਰੇ ਦਰਖਤ ਲੱਗੇ ਹੋਏ ਮਿਲਣਗੇ। ਸਾਰੀ ਗਲੀ ਵਿੱਚ ਛਾਂ ਹੈ ਪੂਰੀ, ਮਤਲਬ ਆਉਂਦਾ ਟਾਈਮ ਸੀ।
ਤੁਹਾਡਾ ਪ੍ਰੋਪਰ ਐਡਰੈਸ ਕੀ ਹੈ ਮੋਗੇ 'ਚ?
ਮੇਰਾ ਪਿੰਡ ਅਜੀਤਵਾਲ ਜੀ।
ਜੀ ਦੁਬਾਰਾ, ਓਕੇ
ਹਾਂਜੀ, ਅਜੀਤਵਾਲ ਸਾਡਾ ਪਿੰਡ ਮੋਗੇ ਤੇ ਨਾਨਕਸਰ ਦੇ ਬਿਲਕੁਲ ਵਿਚਕਾਰ ਆ ਜਾਂਦਾ।
ਜੀ ਜੀ।
ਹਾਂਜੀ, ਬਹੁਤ ਸਾਡਾ ਫੇਮਸ ਪਿੰਡ ਆ।
ਸੋ ਜੀ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਇਹ ਹਰ ਭੈਣ ਤੱਕ ਜ਼ਰੂਰ ਪਹੁੰਚ, ਵੀਰਾਂ ਤੱਕ ਤਾਂ ਬਹੁਤ ਪਹੁੰਚੀ ਅੱਗੇ, ਸੋ ਹਰ ਭੈਣ ਤੱਕ ਜੇ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਉਹੀ ਤਾਂ ਹੈ, ਭੈਣਾਂ ਨੂੰ ਵੀ ਇੱਕ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਜੀ।
ਹਾਂਜੀ ਹਾਂਜੀ ਜੀ ਜੀ।
ਇਹ ਇਕੱਲੇ ਜੈਂਟਸ ਦਾ ਕੰਮ ਨਹੀਂ ਹੈਗਾ, ਲੇਡੀਜ਼ ਦਾ ਵੀ ਨਾਲ ਹੈ।
ਔਰ ਮੈਂ ਪਹਿਲੀ ਵਾਰ ਵੇਖਿਆ ਵੀ ਇੰਨੀ ਦੂਰ ਤੋਂ ਇੱਕ ਭੈਣ ਜੀ, ਇੱਕ ਲੇਡੀਜ਼ ਚੱਲ ਕੇ ਆਈ ਹੈ ਬੂਟੇ ਲੈਣ, ਔਰ ਬੂਟੇ ਕੋਈ ਗਮਲੇ ਨਹੀਂ ਖਰੀਦੇ ਇਹਨਾਂ ਨੇ, ਨਾ ਕੋਈ ਸਜਾਵਟੀ, ਸਾਰੇ ਦੇ ਸਾਰੇ ਜਿਹੜੇ ਫਰੂਟ ਪਲਾਂਟ ਲੈ ਕੇ ਚੱਲੇ ਆ। ਸੋ ਇਹ ਬੜੀ ਵੱਡੀ ਗੱਲ ਹੈ, ਮੇਰਾ ਤਾਂ ਦਿਲ ਕੀਤਾ ਵੀ ਭੈਣ ਜੀ ਆਪਾਂ ਲੋਕਾਂ ਨੂੰ ਇਹ ਵੀ ਇੱਕ ਪੁੰਨ ਵਾਲਾ ਕੰਮ ਹੀ ਹੋਊਗਾ, ਸੋ ਇਹਨੂੰ ਭੈਣਾਂ ਤੱਕ ਜ਼ਰੂਰ ਪਹੁੰਚਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ
ਹਾਂਜੀ, ਆਓ ਤੁਸੀਂ ਸਾਰੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਦੇਖੋ ਇਹਨਾਂ ਦੇ ਫਲਾਂ ਵਾਲੇ ਬੂਟੇ ਵੀ ਹੈ, ਸਜਾਵਟੀ ਬੂਟੇ ਵੀ ਹੈ, ਜੋ ਤੁਹਾਨੂੰ ਹੈਗਾ ਇੱਛਾ ਉਹ ਤੁਸੀਂ ਲਿਜਾ ਸਕਦੇ ਹੋ।
ਜੀ।
ਸਤਿ ਸ਼੍ਰੀ ਅਕਾਲ।
ਸੋ ਬਹੁਤ ਬਹੁਤ ਧੰਨਵਾਦ।